Waheguru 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 ji ਕਾ khalsa, Waheguru ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸਭ ਤੋਂ ਉੱਤਮ ਕੰਮ ਹੈ ਸਤਿਗੁਰਾਂ ਜੀ ਦਾ। ਪਾਤਸ਼ਾਹ ਕਹਿੰਦੇ ਬਾਣੀ ਵਿੱਚ, ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਸਾਰਿਆਂ ਦੇ ਉੱਪਰ ਇਹ ਨਾਮ ਹੈ। ਸਾਰੇ ਜਿੰਨਾ ਵੀ ਪੁੰਨ ਦਾਨ ਜੋ ਕੁਛ ਵੀ ਕਰ ਲੋ, ਸਭ ਤੋਂ ਵੱਡਾ ਪੁੰਨ ਹੀ ਇਹੀ ਹੈ ਕਿ ਆਪਾਂ ਮਾਲਕ ਦੀ ਬੰਦਗੀ ਆਪ ਵੀ ਕਰਨੀ, ਹੋਰਨਾਂ ਨੂੰ ਵੀ ਆਪਾਂ ਪ੍ਰੇਰਿਤ ਕਰਨਾ। ਤੇ ਜਦੋਂ ਆਪਾਂ ਇਹ ਕੰਮ ਕਰਨੇ ਨਾ, ਤੇ ਪਾਤਸ਼ਾਹ ਕਹਿੰਦੇ ਨਾਮ ਲੈਤ ਪ੍ਰਭ ਕਹੇ ਸਾਬਾਸ। ਮਾਲਕ ਸ਼ਾਬਾਸ਼ ਦਿੰਦਾ ਸਾਨੂੰ ਜਦੋਂ ਆਪਾਂ ਨਾਮ ਜਪਣੇ ਆ, ਮਾਲਕ ਦੀ ਯਾਦ ਵਿੱਚ ਹੁੰਦੇ ਆ, ਕਿਉਂਕਿ ਅਸਲ ਮਨੋਰਥ ਹੀ ਸਾਡੀ ਜੀਵਨ ਦਾ ਇਹੀ ਹੈ ਕਿ ਉਸ ਮਾਲਕ ਦੀ ਆਰਾਧਨਾ ਕਰਨਾ, ਉਸ ਮਾਲਕ ਦੀ ਬੰਦਗੀ ਕਰਨਾ। ਜਦੋਂ ਤੱਕ ਆਪਾਂ ਇਹ ਸਾਡਾ ਨਾਮ ਜਪ ਕੇ ਆਪਾਂ ਉਸ ਪਰਮਾਤਮਾ ਤੱਕ ਨਹੀਂ ਪੁੱਜਦੇ, ਉਸ ਮਾਲਕ ਦੀ ਜੋਤ ਵਿੱਚ ਨਹੀਂ ਮਿਲਦੇ, ਉਦੋਂ ਤੱਕ ਸਾਡੀ ਜਿਹੜੀ ਹੈ ਯਾਤਰਾ ਜਿਹੜੀ ਹੈ ਸਫਲ ਨਹੀਂ ਹੋਣੀ।
ਇਹ ਚੱਕਰ ਚੱਲਦੇ ਹੀ ਰਹਿਣਾ ਹੈ ਸਾਡਾ, ਆਣਾ ਜਾਣੇ ਦਾ ਚੱਕਰ ਚੱਲਦੇ ਰਹਿਣਾ ਹੈ। ਤੇ ਗੁਰੂ ਪਿਆਰਿਓ, ਸਤਿਗੁਰੂ ਜੀ ਦੇ ਸ਼ਬਦ ਦੀ ਕਮਾਈ ਕਰੋ, ਵੱਧ ਤੋਂ ਵੱਧ ਸਿਮਰਨ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ, ਸੰਗਤ ਕਰੋ। ਇਹੀ ਹੁਕਮ ਹੈ ਸਤਿਗੁਰਾਂ ਜੀ ਦਾ, ਇਹੀ ਕਿ ਇਸ ਹੁਕਮ ਨੂੰ ਕਮਾਓ। ਤੇ ਜਦੋਂ ਆਪਾਂ ਇਸ ਹੁਕਮ ਨੂੰ ਕਮਾਵਾਂਗੇ, ਫੇਰ ਸਾਨੂੰ ਪਤਾ ਲੱਗੇਗਾ ਕਿ ਦਾਤਾਂ ਦੇਣ ਵਾਲਾ ਉਹ ਮਾਲਕ ਹੀ ਹੈ, ਸਭ ਕੁਝ ਦਾਤਾ ਦੇਣ ਵਾਲਾ।